ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਮੇਰੇ ਕੋਲ ਟਿਊਸ਼ਨ ਲਈ ਕੁਝ ਬੱਚੇ ਆਉਂਦੇ ਸੀ, ਪਰ ਉਹਨਾਂ ਵਿੱਚੋਂ ਇੱਕ ਉਮਰ ਵਿੱਚ ਸਾਰਿਆਂ ਤੋਂ ਵੱਡਾ ਸੀ। ਉਹ ਸੋਲਾਂ ਕੁ ਸਾਲ ਦਾ ਸੀ। ਉਹਨੇ ਆਪਣੀ ਟਿਊਸ਼ਨ ਦਾ ਟਾਈਮ ਬਾਕੀ ਬੱਚਿਆਂ ਤੋਂ ਅਲੱਗ ਕਰਵਾਇਆ ਹੋਇਆ ਸੀ। ਟਿਊਸ਼ਨ ਆਉਂਦੇ ਹੀ ਉਹ ਆਪਣਾ ਬੈਗ ਕੋਲ ਰੱਖ ਕੇ ਸਿਰਫ ਮੇਰੇ ਵੱਲ ਹੀ ਦੇਖਦਾ ਰਹਿੰਦਾ ਸੀ। ਇੱਕ ਦਿਨ ਜਦੋਂ ਮੈਂ ਦੇਖਿਆ ਤਾਂ ਉਹ ਮੇਰੇ ਵੱਲ ਹੀ ਦੇਖੀ ਜਾਂਦਾ ਸੀ। ਇੰਨਾ ਹੀ ਨਹੀਂ, ਉਹ ਆਪਣੇ ਕੋਲ ਬੈਗ ਰੱਖ ਕੇ ਅਜੀਬ ਹਰਕਤਾਂ ਕਰਦਾ ਸੀ। ਉਸ ਵੇਲੇ ਉਹਦੀ ਗੋਦ ਵਿੱਚ ਮੈਂ ਬੈਗ ਪਰੇ ਰੱਖਣ ਨੂੰ ਕਿਹਾ ਤਾਂ ਜੋ ਮੈਂ ਦੇਖਿਆ ਹੈਰਾਨ ਰਹਿ ਗਈ। ਉਹ ਸੋਲਾਂ ਸਾਲ ਦਾ ਮੁੰਡਾ ਮੈਨੂੰ ਦੇਖ ਕੇ ਉੱਥੇ ਹੀ ਬੈਠੇ ਬੈਠੇ ਆਪਣਾ। ਮੇਰਾ ਨਾਮ ਜੋਤੀ ਹੈ। ਮੈਂ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੀ ਸੀ ਤੇ ਮੈਨੂੰ ਚੰਗੀ ਤਨਖਾਹ ਮਿਲਦੀ ਸੀ। ਮੇਰੀ ਉਮਰ ਚੌਵੀ ਸਾਲ ਦੀ ਸੀ। ਮੇਰੀਆਂ ਦੋ ਭੈਣਾਂ ਸੀ ਜੋ ਮੇਰੇ ਤੋਂ ਛੋਟੀਆਂ ਸੀ। ਸਾਡਾ ਪਰਿਵਾਰ ਮੇਰੀ ਭੈਣ ਤੇ ਮੇਰੀ ਮਾਂ ਤੱਕ ਹੀ ਸੀ। ਜਦੋਂ ਤੋਂ ਮੈਂ ਸਕੂਲ ਵਿੱਚ ਪੜ੍ਹਾਉਣ ਲੱਗੀ ਸੀ, ਮੈਂ ਆਪਣੀ ਪੂਰੀ ਤਨਖਾਹ ਮਾਂ ਨੂੰ ਦਿੰਦੀ ਸੀ। ਪਿਛਲੇ ਕੁਝ ਸਾਲਾਂ ਤੋਂ ਮੇਰੀ ਨੌਕਰੀ ਵਧੀਆ ਸੀ, ਘਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ। ਅਸੀਂ ਆਪਣੇ ਲਈ ਥੋੜ੍ਹੀ ਜਿਹੀ ਥਾਂ ਵੀ ਖਰੀਦ ਲਿਆ ਸੀ। ਇੱਕ ਦਿਨ ਜਦੋਂ ਮੈਂ ਕੰਮ ਤੋਂ ਘਰ ਆਉਂਦੀ ਸੀ ਤਾਂ ਸਾਡਾ ਘਰ ਕੁਝ ਰਿਸ਼ਤੇਦਾਰ ਆਏ ਹੋਏ ਸੀ। ਉਹਨਾਂ ਨੂੰ ਦੇਖ ਕੇ ਮੈਂ ਰੁਕ ਗਈ, ਕਿਉਂਕਿ ਮਾਂ ਨੇ ਮੈਨੂੰ ਉਹਨਾਂ ਬਾਰੇ ਦੱਸਿਆ ਨਹੀਂ ਸੀ। ਮੈਂ ਹਲਕਾ ਜਿਹਾ ਮੁਸਕਰਾਈ ਤੇ ਆਪਣੇ ਬੈੱਡਰੂਮ ਵਿੱਚ ਚਲੀ ਗਈ। ਬੈੱਡਰੂਮ ਵਿੱਚ ਪਹੁੰਚ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਮੇਰੀ ਛੋਟੀ ਭੈਣ ਸੱਜ ਸਵਰ ਕੇ ਬੈਠੀ ਸੀ। ਇਹਦਾ ਮਤਲਬ ਸੀ ਕਿ ਉਹ ਰਿਸ਼ਤੇਦਾਰ ਨਹੀਂ ਸੀ, ਬਲਕਿ ਮੇਰੀ ਛੋਟੀ ਭੈਣ ਨੂੰ ਦੇਖਣ ਲਈ ਆਏ ਹੋਏ ਸੀ। ਮੇਰੀ ਤਾਂ ਉਮੀਦ ਟੁੱਟ ਗਈ ਸੀ, ਕਿਉਂਕਿ ਮੇਰੀ ਉਮਰ ਤੀਹ ਸਾਲ ਦੀ ਹੋ ਗਈ ਸੀ, ਪਰ ਮੇਰੀ ਮਾਂ ਨੇ ਮੇਰੇ ਵਿਆਹ ਦੀ ਬਜਾਏ ਮੇਰੀ ਛੋਟੀ ਭੈਣ ਦਾ ਵਿਆਹ ਕਰ ਦਿੱਤਾ ਸੀ। ਇਹਦਾ ਕਾਰਨ ਮੈਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਸੀ। ਇੱਦਾਂ ਹੀ ਕੁਝ ਸਾਲ ਬੀਤ ਗਏ ਤੇ ਮੇਰੀ ਉਮਰ ਪੈਂਤੀ ਸਾਲ ਦੀ ਹੋ ਗਈ, ਪਰ ਮੇਰੀ ਮਾਂ ਨੇ ਤਾਂ ਮੇਰੇ ਵਿਆਹ ਦੀ ਗੱਲ ਨਹੀਂ ਛੇੜੀ ਸੀ। ਦੇਖਦੇ ਹੀ ਦੇਖਦੇ ਉਹਨੇ ਆਪਣੀ ਦੂਜੀ ਕੁੜੀ ਦਾ ਵੀ ਵਿਆਹ ਕਰ ਦਿੱਤਾ। ਇੱਕ ਤੋਂ ਬਾਅਦ ਉਹਨੇ ਦੋਨਾਂ ਕੁੜੀਆਂ ਦੇ ਵਿਆਹ ਕਰ ਦਿੱਤੇ, ਪਰ ਮੈਂ ਜਿੱਦਾਂ ਪਿੱਛੇ ਹੀ ਛੁੱਟ ਗਈ। ਉਹ ਮੇਰੀ ਮਤਰੇਈ ਮਾਂ ਸੀ। ਉਹਨੇ ਆਪਣੀਆਂ ਸਕੀਆਂ ਧੀਆਂ ਦੇ ਵਿਆਹ ਸਹੀ ਉਮਰ ਵਿੱਚ ਕਰ ਦਿੱਤੇ, ਪਰ ਮੇਰੇ ਵੱਲ ਧਿਆਨ ਨਹੀਂ ਦਿੱਤਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਮੈਂ ਉਹਨਾਂ ਲਈ ਬਸ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਹਾਂ, ਇਸ ਲਈ ਮੇਰਾ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਹੁਣ ਦਿਨੋਂ ਦਿਨ ਮੈਨੂੰ ਵੀ ਆਪਣੇ ਵਿਆਹ ਨਾ ਕਰਵਾਉਣ ਤੇ ਅਫਸੋਸ ਜਿਹਾ ਹੁੰਦਾ ਸੀ, ਕਿਉਂਕਿ ਮੇਰੀ ਉਮਰ ਇੰਨੀ ਹੋ ਗਈ ਸੀ। ਮਾਂ ਦੇ ਲਾਲਚ ਕਰਕੇ ਮੇਰੀ ਜ਼ਿੰਦਗੀ ਬਰਬਾਦ ਹੋ ਗਈ ਸੀ, ਇਹ ਮੈਨੂੰ ਮਹਿਸੂਸ ਹੁੰਦਾ ਸੀ। ਇਸ ਲਈ ਮੈਂ ਆਪਣੇ ਸ਼ਹਿਰ ਦੀ ਨੌਕਰੀ ਛੱਡ ਕੇ ਦੂਸਰੇ ਸ਼ਹਿਰ ਵਿੱਚ ਨੌਕਰੀ ਕਰਨ ਬਾਰੇ ਸੋਚਿਆ।
ਉੱਥੇ ਮੈਂ ਕਿਰਾਏ 'ਤੇ ਕਮਰਾ ਲੈ ਲਿਆ। ਉਸ ਸ਼ਹਿਰ ਵਿੱਚ ਇੱਕ ਸਕੂਲ ਵਿੱਚ ਨੌਕਰੀ ਜੁਆਇਨ ਕਰ ਲਈ। ਨੌਕਰੀ ਜੁਆਇਨ ਕੀਤੇ ਨੂੰ ਇੱਕ ਮਹੀਨਾ ਹੋ ਗਿਆ ਸੀ। ਅਚਾਨਕ ਉਸ ਪ੍ਰਾਈਵੇਟ ਸਕੂਲ ਨੂੰ ਵੀ ਜਿੰਦਾ ਲੱਗ ਗਿਆ, ਕਿਉਂਕਿ ਉੱਥੇ ਟੀਚਰਾਂ ਨੂੰ ਚੰਗੀ ਤਨਖਾਹ ਨਹੀਂ ਮਿਲਦੀ ਸੀ। ਇਸੇ ਕਰਕੇ ਕਈ ਟੀਚਰਾਂ ਨੇ ਨੌਕਰੀ ਛੱਡ ਦਿੱਤੀ ਤੇ ਮੈਂ ਵੀ ਉਹਨਾਂ ਵਿੱਚੋਂ ਇੱਕ ਸੀ। ਮੈਂ ਆਪਣੇ ਜਮ੍ਹਾਂ ਕੀਤੇ ਹੋਏ ਪੈਸਿਆਂ ਤੋਂ ਖਰਚ ਕਰਨ ਲੱਗ ਪਈ ਸੀ। ਮੈਨੂੰ ਪਤਾ ਸੀ ਕਿ ਮੇਰੀ ਬੱਚਤ ਦੇ ਨਾਲ ਜ਼ਿਆਦਾ ਦਿਨ ਘਰ ਨਹੀਂ ਚੱਲ ਸਕਦਾ, ਇਸ ਲਈ ਮੈਂ ਘਰੇ ਹੀ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਮੈਂ ਆਪਣੇ ਲਈ ਕਿਰਾਏ ਦੇ ਕਮਰੇ ਤੋਂ ਬਾਹਰ ਇੱਕ ਬੋਰਡ ਲਾ ਦਿੱਤਾ ਸੀ ਕਿ ਇੱਥੇ ਟਿਊਸ਼ਨਾਂ ਦੀਆਂ ਕਲਾਸਾਂ ਲੱਗਦੀਆਂ। ਬੋਰਡ ਲੱਗੇ ਹੋਏ ਹਜੇ ਪੰਜ ਘੰਟੇ ਹੋਏ ਸੀ ਕਿ ਮੇਰੇ ਘਰ ਦੀ ਬੈਲ ਵੱਜੀ। ਦਰਵਾਜ਼ਾ ਖੋਲ੍ਹਿਆ ਤੇ ਦੇਖਿਆ ਕਿ ਇੱਕ ਔਰਤ ਆਪਣੇ ਮੁੰਡੇ ਨੂੰ ਲੈ ਕੇ ਮੇਰੇ ਦਰਵਾਜ਼ੇ 'ਤੇ ਆ ਕੇ ਖੜ੍ਹੀ ਹੋਈ ਸੀ। ਹੌਲੀ-ਹੌਲੀ ਪੰਜ ਤੋਂ ਛੇ ਬੱਚੇ ਮੇਰੇ ਕੋਲ ਟਿਊਸ਼ਨ 'ਤੇ ਆਉਣ ਲੱਗੇ। ਉਹਨਾਂ ਛੇ ਬੱਚਿਆਂ ਵਿੱਚੋਂ ਬਾਅਦ ਵਿੱਚ ਕੁਝ ਦਿਨਾਂ ਵਿੱਚ ਮੇਰੀ ਟਿਊਸ਼ਨ 'ਤੇ ਕਾਫੀ ਬੱਚੇ ਹੋ ਗਏ। ਇੱਕ ਸੋਲਾਂ ਸਾਲ ਦਾ ਮੁੰਡਾ ਦੀਪਕ ਆਇਆ। ਉਹਦੀ ਮਾਂ ਦੇ ਹੱਥ ਵਿੱਚ ਉਹਦਾ ਛੇ ਮਹੀਨੇ ਦਾ ਬੱਚਾ ਸੀ ਤੇ ਨਾਲ ਹੀ ਉਹਦਾ ਵੱਡਾ ਮੁੰਡਾ ਦੀਪਕ ਸੀ। ਉਸ ਔਰਤ ਨੇ ਦੀਪਕ ਦਾ ਇੱਥੇ ਐਡਮਿਸ਼ਨ ਕਰਵਾਇਆ ਤੇ ਕਹਿਣ ਲੱਗੀ, ਮੈਡਮ ਜੀ, ਤੁਸੀਂ ਮੇਰੇ ਮੁੰਡੇ ਨੂੰ ਘੱਟ ਤੋਂ ਘੱਟ ਦੋ ਚਾਰ ਘੰਟੇ ਟਿਊਸ਼ਨ ਪੜ੍ਹਾ ਦਿਆ ਕਰੋ। ਘਰੇ ਇਹ ਮੈਨੂੰ ਪਰੇਸ਼ਾਨ ਕਰਦਾ ਤੇ ਪੜ੍ਹਦਾ ਵੀ ਨਹੀਂ। ਘੱਟੋ ਘੱਟ ਤੁਹਾਡੇ ਡਰ ਨਾਲ ਥੋੜ੍ਹਾ ਪੜ੍ਹ ਲਿਆ ਕਰੂਗਾ। ਐਕਸਟਰਾ ਕਲਾਸ ਦੇ ਲਈ ਮੈਂ ਤੁਹਾਨੂੰ ਵੱਧ ਪੈਸੇ ਦਿਆ ਕਰੂੰਗੀ। ਪੈਸੇ ਕਿਹਨੂੰ ਨਹੀਂ ਚਾਹੀਦੇ ਹੁੰਦੇ? ਵੈਸੇ ਵੀ ਮੇਰਾ ਕੋਈ ਪਰਿਵਾਰ ਨਹੀਂ ਸੀ ਤੇ ਨਾ ਹੀ ਕਿਸੇ ਘਰ ਵਾਲੇ ਨੂੰ ਜਵਾਬ ਦੇਣਾ ਸੀ। ਇਸ ਲਈ ਮੈਂ ਉਸ ਔਰਤ ਦੇ ਮੁੰਡੇ 'ਤੇ ਐਕਸਟਰਾ ਕਲਾਸਾਂ ਲੈਣ ਲਈ ਹਾਂ ਕਰ ਦਿੱਤੀ। ਅਗਲੇ ਹੀ ਦਿਨ ਦੀਪਕ ਟਿਊਸ਼ਨ 'ਤੇ ਆਉਣ ਲੱਗ ਗਿਆ ਸੀ। ਟਿਊਸ਼ਨ 'ਤੇ ਮੈਂ ਉਹਨੂੰ ਪੜ੍ਹਾ ਕੇ ਦੇਖਿਆ ਤਾਂ ਉਹ ਕਾਫੀ ਪੜ੍ਹਾਈ ਵਿੱਚ ਹੁਸ਼ਿਆਰ ਸੀ ਤੇ ਬਾਕੀ ਬੱਚਿਆਂ ਦੇ ਜਾਣ ਤੋਂ ਬਾਅਦ ਉਹ ਇਕੱਲਾ ਹੀ ਕਲਾਸ ਲਾਉਂਦਾ ਹੁੰਦਾ ਸੀ। ਮੇਰੇ ਨਾਲ ਬਹੁਤ ਚੰਗੀਆਂ ਗੱਲਾਂ ਕਰਦਾ ਹੁੰਦਾ ਸੀ। ਉਹਦੇ ਨਾਲ ਕਿੱਦਾਂ ਟਾਈਮ ਬੀਤ ਜਾਂਦਾ ਸੀ, ਮੈਨੂੰ ਪਤਾ ਨਹੀਂ ਲੱਗਦਾ ਸੀ। ਮੈਂ ਵੀ ਆਪਣੀ ਜ਼ਿੰਦਗੀ ਵਿੱਚ ਇਕੱਲੀ ਸੀ, ਮੈਨੂੰ ਵੀ ਕੋਈ ਗੱਲ ਕਰਨ ਵਾਲਾ ਮਿਲ ਗਿਆ ਸੀ। ਇੱਦਾਂ ਹੀ ਦਿਨ ਲੰਘਦੇ ਸੀ। ਜਿਸ ਘਰ ਵਿੱਚ ਮੈਂ ਰਹਿੰਦੀ ਸੀ, ਉਸ ਘਰ ਦੀ ਉੱਪਰਲੀ ਮੰਜ਼ਿਲ 'ਤੇ ਇੱਕ ਕਮਰਾ ਸੀ ਜੋ ਬਹੁਤ ਪਹਿਲਾਂ ਹੀ ਬੁੱਕ ਹੋਇਆ ਸੀ। ਹੁਣ ਉੱਥੇ ਇੱਕ ਬੰਦਾ ਕਿਰਾਏ 'ਤੇ ਰਹਿਣ ਲਈ ਆਇਆ ਸੀ। ਉਹ ਵੀ ਮੇਰੇ ਵਾਂਗੂ ਇਕੱਲਾ ਸੀ। ਸ਼ਾਮ ਦੇ ਛੇ ਵਜੇ ਦੀਪਕ ਆਪਣੇ ਘਰ ਲਈ ਚਲਾ ਜਾਂਦਾ ਸੀ ਤਾਂ ਉਹ ਨਵਾਂ ਕਿਰਾਏਦਾਰ ਮੈਨੂੰ ਚਾਹ ਪਾਣੀ ਦੇ ਲਈ ਬੁਲਾਉਣ ਆਇਆ ਤੇ ਉਸ ਕਿਰਾਏਦਾਰ ਦੀ ਗੱਲ ਸੁਣਨ ਦੇ ਲਈ ਦੀਪਕ ਜਾਣਬੁੱਝ ਕੇ ਕੁਝ ਦੇਰ ਟਿਊਸ਼ਨ 'ਤੇ ਹੋਰ ਰੁਕ ਗਿਆ। ਉਹਨੇ ਕਿਹਾ ਕਿ ਮੈਡਮ ਜੀ, ਮੈਨੂੰ ਮੈਥ ਦੇ ਸਬਜੈਕਟ ਵਿੱਚ ਪ੍ਰੋਬਲਮ ਹੈ, ਇਹ ਸਮਝਾ ਦੇਵੋ। ਇੱਦਾਂ ਕਹਿ ਕੇ ਉਹ ਕਲਾਸ ਵਿੱਚ ਆ ਗਿਆ। ਜਿੱਦਾਂ ਹੀ ਉਹ ਅੰਦਰ ਆਇਆ ਤਾਂ ਮੈਂ ਉਹਨੂੰ ਬਲੈਕ ਬੋਰਡ 'ਤੇ ਮੈਥ ਦੀ ਪ੍ਰੋਬਲਮ ਸੋਲਵ ਕਰਕੇ ਦਿਖਾਉਣ ਲੱਗ ਪਈ।
ਪਰ ਦੀਪਕ ਦਾ ਧਿਆਨ ਬਿਲਕੁਲ ਵੀ ਮੇਰੇ ਸਿਖਾਉਣ 'ਤੇ ਨਹੀਂ ਸੀ। ਉਹ ਬਸ ਬੇਵਜ੍ਹਾ ਹੀ ਮੇਰਾ ਟਾਈਮ ਬਰਬਾਦ ਕਰਦਾ ਸੀ। ਮੈਨੂੰ ਇਹ ਸਮਝ ਆ ਗਿਆ ਸੀ ਤਾਂ ਮੈਂ ਉਹਨੂੰ ਕਿਹਾ, ਤੂੰ ਬਿਨਾਂ ਵਜ੍ਹਾ ਟਾਈਮ ਬਰਬਾਦ ਨਾ ਕਰ, ਤੇਰੀ ਕਲਾਸ ਖਤਮ ਹੋ ਗਈ, ਹੁਣ ਤੂੰ ਘਰ ਚਲਾ ਜਾ। ਉਸ ਦਿਨ ਦੀਪਕ ਨੂੰ ਕੀ ਹੋਇਆ ਸੀ ਪਤਾ ਹੀ ਨਹੀਂ ਸੀ, ਪਰ ਜਾਂਦੇ ਵੇਲੇ ਉਹਨੇ ਮੇਰਾ ਹੱਥ ਫੜ ਕੇ ਕਿਹਾ, ਮੈਡਮ ਜੀ ਤੁਸੀਂ ਬਹੁਤ ਚੰਗੇ ਹੋ, ਜਦੋਂ ਤੱਕ ਮੈਂ ਵਾਪਸ ਨਹੀਂ ਆ ਜਾਂਦਾ ਆਪਣਾ ਧਿਆਨ ਰੱਖਿਓ। ਅਚਾਨਕ ਉਹਨੂੰ ਮੇਰੀ ਇੰਨੀ ਫਿਕਰ ਹੋਣ ਲੱਗ ਪਈ ਸੀ, ਇਹ ਮੈਨੂੰ ਸਮਝ ਨਹੀਂ ਆਇਆ ਸੀ। ਅਗਲੇ ਦਿਨ ਜਦੋਂ ਟਿਊਸ਼ਨ ਦਾ ਟਾਈਮ ਹੋਇਆ ਤਾਂ ਉਹ ਨਹੀਂ ਆਇਆ ਸੀ। ਅਚਾਨਕ ਹੀ ਬੱਦਲ ਜਿਹੇ ਹੋ ਗਏ ਤੇ ਮੀਂਹ ਪੈਣ ਲੱਗ ਪਿਆ। ਇਸ ਵੇਲੇ ਟਿਊਸ਼ਨ ਵਿੱਚ ਬੱਚਿਆਂ ਨੂੰ ਮੈਂ ਇੱਕ ਘੰਟੇ ਦੀ ਛੁੱਟੀ ਕਰ ਦਿੱਤੀ ਸੀ ਤੇ ਅੱਧੇ ਘੰਟੇ ਵਿੱਚ ਮੀਂਹ ਸ਼ੁਰੂ ਹੋ ਗਿਆ। ਮੈਂ ਵੀ ਕੁਝ ਦੇਰ ਦਰਵਾਜ਼ੇ 'ਤੇ ਖੜ੍ਹੀ ਹੋ ਕੇ ਮੀਂਹ ਦੇਖਦੀ ਸੀ। ਅਚਾਨਕ ਕੁਝ ਸਮੇਂ ਬਾਅਦ ਦੀਪਕ ਭਿੱਜਿਆ ਹੋਇਆ ਮੇਰੇ ਵੱਲ ਆਉਂਦਾ ਸੀ ਤੇ ਉਹਨੂੰ ਇਸ ਹਾਲਤ ਵਿੱਚ ਦੇਖ ਕੇ ਮੈਂ ਉਹਦੇ ਉੱਤੇ ਤੌਲੀਆ ਸੁੱਟਿਆ ਤੇ ਉਹਨੂੰ ਘਰ ਆਉਣ ਲਈ ਕਿਹਾ। ਘਰ ਦੇ ਅੰਦਰ ਆਉਂਦੇ ਹੀ ਦੀਪਕ ਮੈਨੂੰ ਚੁੰਬੜ ਗਿਆ। ਉਹਦੀ ਅਚਾਨਕ ਹਰਕਤ ਨੇ ਮੈਨੂੰ ਸਮਝ ਨਹੀਂ ਆਈ। ਦੀਪਕ ਉਸ ਵੇਲੇ ਰੋਂਦਾ ਸੀ। ਮੈਂ ਉਹਨੂੰ ਰੋਣ ਬਾਰੇ ਪੁੱਛਿਆ ਤੇ ਕਹਿਣ ਲੱਗਿਆ, ਅੱਜ ਉਹਦੀ ਮਾਂ ਨੇ ਉਹਨੂੰ ਕੁੱਟਿਆ ਸੀ, ਉਹ ਘਰ ਨਹੀਂ ਜਾਊਗਾ। ਉਸ ਰਾਤ ਦੀਪਕ ਘਰ ਜਾਣ ਦੇ ਲਈ ਬਿਲਕੁਲ ਤਿਆਰ ਨਹੀਂ ਸੀ। ਮੈਂ ਉਹਨੂੰ ਆਪਣੇ ਘਰ ਰੋਟੀ ਖਵਾਈ ਤੇ ਫਿਰ ਉਹ ਵੀ ਆਪਣੇ ਘਰ ਜਾਣ ਲਈ ਤਿਆਰ ਨਹੀਂ ਸੀ। ਉਹਦੀ ਮਾਂ ਵੀ ਉਹਨੂੰ ਦੇਖਣ ਲਈ ਨਹੀਂ ਆਈ ਸੀ। ਉਹਦਾ ਫੋਨ ਨੰਬਰ ਵੀ ਨਹੀਂ ਲੱਗਦਾ ਸੀ। ਮੈਂ ਦੀਪਕ ਨੂੰ ਜ਼ਬਰਦਸਤੀ ਘਰੋਂ ਨਹੀਂ ਕੱਢ ਸਕਦੀ ਸੀ। ਉਸ ਰਾਤ ਮੈਂ ਉਸ ਨੂੰ ਆਪਣੇ ਘਰ ਹੀ ਸਵਾ ਲਿਆ। ਉਹ ਮੇਰੇ ਕਮਰੇ ਵਿੱਚ ਸੁੱਤਾ ਸੀ। ਅਗਲੇ ਦਿਨ ਸਵੇਰ ਨੂੰ ਉਹਦੀ ਮਾਂ ਦਰਵਾਜ਼ੇ 'ਤੇ ਆ ਕੇ ਖੜ੍ਹੀ ਹੋਣ ਲੱਗੀ ਤੇ ਮੈਨੂੰ ਕਹਿਣ ਲੱਗੀ, ਤੁਸੀਂ ਇਸ ਮੁੰਡੇ ਨੂੰ ਆਪਣੇ ਘਰ ਵਿੱਚ ਨਾ ਰੱਖਿਓ, ਮੈਂ ਇਹਦੇ ਤੋਂ ਤੰਗ ਆ ਗਈ ਹਾਂ, ਤੁਸੀਂ ਇਹਨੂੰ ਇੱਥੋਂ ਕੱਢ ਦਿਓ। ਦੀਪਕ ਦੀ ਮਾਂ ਰੋਂਦੀ ਸੀ। ਉਹਨੇ ਮੇਰੇ ਸਾਹਮਣੇ ਹੀ ਦੀਪਕ ਦੇ ਥੱਪੜ ਮਾਰਿਆ। ਮੈਂ ਉਹਨੂੰ ਮਾਰਨ ਤੋਂ ਰੋਕਿਆ ਸੀ। ਉਹ ਕਹਿਣ ਲੱਗੀ ਕਿ ਤੂੰ ਇਸ ਮੁੰਡੇ ਦੀ ਤਰਫਦਾਰੀ ਨਾ ਕਰ, ਨਹੀਂ ਤਾਂ ਤੁਹਾਨੂੰ ਵੀ ਪਛਤਾਉਣਾ ਪਊਗਾ। ਹਜੇ ਤੁਸੀਂ ਇਹਨੂੰ ਇੱਥੋਂ ਕੱਢ ਦਿਓ, ਜੇ ਤੁਸੀਂ ਆਪਣੇ ਕੋਲ ਰੱਖਣ ਦਾ ਸ਼ੌਂਕ ਹੈ ਤਾਂ ਰੱਖ ਲਓ, ਮੈਂ ਇਹਦੀ ਟਿਊਸ਼ਨ ਫੀਸ ਨਹੀਂ ਦੇਵਾਂਗੀ।
ਇਹ ਕਹਿ ਕੇ ਔਰਤ ਚਲੀ ਗਈ ਸੀ। ਉਹਨੇ ਆਪਣੇ ਮੁੰਡੇ ਦੇ ਲਈ ਪੂਰਾ ਪਿਆਰ ਨਹੀਂ ਦਿਖਾਇਆ ਸੀ। ਦੀਪਕ ਕਾਫੀ ਸਮੇਂ ਤੋਂ ਮੇਰਾ ਪਿੱਛੇ ਹੀ ਰਿਹਾ। ਉਹਦੀ ਮਾਂ ਦੇ ਜਾਂਦੇ ਹੀ ਉਹਨੇ ਮੈਨੂੰ ਗਲੇ ਲਾ ਲਿਆ। ਮੈਂ ਉਹਨੂੰ ਸ਼ਾਂਤ ਕੀਤਾ। ਉਹਦਾ ਮਾਸੂਮ ਜਿਹਾ ਚਿਹਰਾ ਦੇਖ ਕੇ ਮੇਰਾ ਵੀ ਦਿਲ ਭਾਰਾ ਸੀ। ਮੈਂ ਸੋਚਿਆ ਕਿ ਵੈਸੇ ਵੀ ਘਰ ਵਿੱਚ ਇਕੱਲੀ ਰਹਿੰਦੀ ਹਾਂ, ਕੁਛ ਦਿਨ ਦੀਪਕ ਨੂੰ ਇੱਥੇ ਰੱਖ ਲੈਂਦੀ ਹਾਂ, ਉਹਦੀ ਮਾਂ ਦਾ ਗੁੱਸਾ ਸ਼ਾਂਤ ਹੋ ਜਾਊਗਾ।
ਤਾਂ ਉਹ ਆਪਣੇ ਮੁੰਡੇ ਨੂੰ ਲੈ ਜਾਊਗੀ, ਇੱਦਾਂ ਮੈਂ ਸੋਚਿਆ ਸੀ। ਪਰ ਉਹਦੀ ਮਾਂ ਦਾ ਗੁੱਸਾ ਸ਼ਾਂਤ ਨਹੀਂ ਹੋਇਆ ਸੀ, ਤਾਂ ਮੈਂ ਦੀਪਕ ਨੂੰ ਆਪਣੇ ਘਰ ਵਿੱਚ ਰੱਖਣ ਦਾ ਫੈਸਲਾ ਕੀਤਾ। ਦੀਪਕ ਦਾ ਜੋ ਥੋੜ੍ਹਾ ਬਹੁਤਾ ਸਮਾਨ ਸੀ, ਉਹਦੀ ਮਾਂ ਦਰਵਾਜ਼ੇ 'ਤੇ ਸੁੱਟ ਕੇ ਚਲੀ ਗਈ ਸੀ। ਮੈਂ ਉਹਦੀ ਮਾਂ ਦਾ ਗੁੱਸਾ ਸਮਝ ਗਈ ਸੀ, ਪਰ ਅਗਲੇ ਦਿਨ ਬਾਅਦ ਵਿੱਚ ਪਤਾ ਲੱਗਿਆ ਕਿ ਉਹਦੀ ਮਾਂ ਪਿਓ ਇਹ ਕਲੋਨੀ ਛੱਡ ਕੇ ਚਲੇ ਗਏ ਸੀ। ਉਹਦੀ ਮਾਂ ਦਾ ਫੋਨ ਵੀ ਨਹੀਂ ਲੱਗਦਾ ਸੀ। ਮੈਂ ਦੀਪਕ ਨੂੰ ਇਸ ਬਾਰੇ ਨਹੀਂ ਦੱਸਿਆ, ਕਿਉਂਕਿ ਜੇ ਉਹਨੂੰ ਪਤਾ ਲੱਗ ਜਾਂਦਾ ਕਿ ਉਹਦੇ ਮਾਂ ਪਿਓ ਉਹਨੂੰ ਛੱਡ ਕੇ ਚਲੇ ਗਏ ਤਾਂ ਉਹ ਬਹੁਤ ਰੋਂਦਾ, ਇਹੀ ਸੋਚਾਂ ਵਿੱਚ ਬੈਠਾ ਰਹਿੰਦਾ। ਇਸ ਨਾਲ ਨਾ ਉਹਦੇ 'ਤੇ ਮਾੜਾ ਅਸਰ ਹੋਣਾ ਸੀ। ਉਸ ਦਿਨ ਤੋਂ ਬਾਅਦ ਮੈਂ ਉਹਨੂੰ ਆਪਣੇ ਘਰ ਹੀ ਰੱਖ ਲਿਆ। ਸਵੇਰ ਨੂੰ ਸਕੂਲ ਜਾਂਦਾ, ਟਿਊਸ਼ਨ ਵੇਲੇ ਟਿਊਸ਼ਨ ਕਲਾਸ ਵਿੱਚ ਬੈਠਦਾ। ਤਿੰਨ ਚਾਰ ਦਿਨ ਹੋ ਗਏ ਸੀ। ਇਹਨਾਂ ਦਿਨਾਂ ਵਿੱਚ ਦੀਪਕ ਨੇ ਵੀ ਆਪਣੇ ਮਾਂ-ਪਿਓ ਦਾ ਨਾਮ ਨਹੀਂ ਲਿਆ ਸੀ। ਉਹ ਮੇਰੇ ਲਾਗੇ ਕਮਰੇ ਵਿੱਚ ਸੌਣ ਲੱਗਿਆ। ਜਦੋਂ ਉਹ ਮੇਰੇ ਕਮਰੇ ਵਿੱਚ ਸੌਣ ਲੱਗਿਆ ਸੀ ਤਾਂ ਉਹ ਕਮਰੇ ਦੀ ਲਾਈਟ ਬੰਦ ਕਰ ਦਿੰਦਾ। ਇੰਨੇ ਹਨੇਰੇ ਵਿੱਚ ਸੌਣ ਦੀ ਮੈਨੂੰ ਆਦਤ ਨਹੀਂ ਸੀ, ਪਰ ਦੀਪਕ ਦੇ ਲਈ ਮੈਂ ਆਪਣੇ ਆਪ ਨੂੰ ਹਨੇਰੇ ਵਿੱਚ ਸੌਣ ਦੀ ਆਦਤ ਪਾ ਲਈ ਸੀ। ਅਚਾਨਕ ਉਸ ਰਾਤ ਦੀਪਕ ਨੇ ਮੈਨੂੰ ਘੁੱਟ ਕੇ ਫੜ ਲਿਆ। ਉਹਨੇ ਮੈਨੂੰ ਇੰਨਾ ਘੁੱਟ ਕੇ ਫੜਿਆ ਕਿ ਉਹ ਸੋਲਾਂ ਸਾਲ ਦਾ ਮੁੰਡਾ ਸੀ, ਮੈਨੂੰ ਬਿਲਕੁਲ ਨਹੀਂ ਲੱਗਦਾ ਸੀ। ਮੈਂ ਬਹੁਤ ਡਰ ਗਈ ਸੀ, ਨਹੀਂ ਤਾਂ ਮੈਂ ਉਹਦੇ ਕੋਲੇ ਉੱਠ ਜਾਂਦੀ, ਨਾ ਹੀ ਉਹਦੇ ਕੋਲੋਂ ਆਪਣੇ ਆਪ ਨੂੰ ਛੁਡਾ ਸਕਦੀ ਸੀ। ਇੱਕ ਘੰਟੇ ਬਾਅਦ ਉਹ ਮੇਰੇ ਤੋਂ ਅਲੱਗ ਹੋਇਆ। ਉਸ ਰਾਤ ਮੈਂ ਬਹੁਤ ਡਰ ਗਈ ਸੀ। ਮੈਂ ਉਹਦੇ ਕੋਲੋਂ ਉੱਠ ਕੇ ਬਾਹਰ ਹਾਲ ਵਿੱਚ ਚਲੀ ਗਈ। ਜਦੋਂ ਦੀਪਕ ਸਵੇਰੇ ਕਮਰੇ ਤੋਂ ਬਾਹਰ ਆਇਆ, ਉਹ ਇੱਦਾਂ ਵਰਤਾਓ ਕਰਦਾ ਸੀ ਜਿੱਦਾਂ ਰਾਤ ਨੂੰ ਉਹਨੇ ਮੇਰੇ ਨਾਲ ਕੁਝ ਕੀਤਾ ਹੀ ਨਾ ਹੋਵੇ। ਮੈਂ ਉਹਨੂੰ ਕੁਝ ਪੁੱਛਣ ਹੀ ਵਾਲੀ ਸੀ ਕਿ ਉਹ ਰਸੋਈ ਵਿੱਚ ਚਲਾ ਗਿਆ। ਉਹਦੇ ਕਮਰੇ ਚੋਂ ਬਾਹਰ ਜਾਂਦੇ ਹੀ ਮੈਂ ਬਾਥਰੂਮ ਵਿੱਚ ਨਹਾਉਣ ਚਲੀ ਗਈ। ਬਾਥਰੂਮ ਵਿੱਚੋਂ ਬਾਹਰ ਆਈ ਤਾਂ ਸਾਹਮਣੇ ਦੀਪਕ ਖੜ੍ਹਾ ਸੀ। ਉਹ ਚਾਹ ਦਾ ਕੱਪ ਲੈ ਕੇ ਮੇਰੇ ਸਾਹਮਣੇ ਇੰਤਜ਼ਾਰ ਕਰਦਾ ਸੀ। ਮੈਨੂੰ ਨਹੀਂ ਅੰਦਾਜ਼ਾ ਸੀ ਕਿ ਉਹ ਮੇਰੇ ਕਮਰੇ ਵਿੱਚ ਅਚਾਨਕ ਉਹਨੂੰ ਕਮਰੇ 'ਚ ਦੇਖ ਕੇ ਮੈਂ ਸ਼ਰਮਾ ਸ਼ਰਮਾ ਗਈ ਤੇ ਫਿਰ ਬਾਥਰੂਮ ਵਿੱਚ ਚਲੀ ਗਈ। ਅੰਦਰੋਂ ਮੈਂ ਪੂਰੇ ਕੱਪੜੇ ਪਾ ਕੇ ਬਾਹਰ ਆਈ। ਬਾਹਰ ਆਉਂਦੇ ਹੀ ਦੀਪਕ ਨੇ ਪੁੱਛਿਆ ਕਿ ਤੇਰੀ ਸਿਹਤ ਠੀਕ ਹੈ? ਰਾਤ ਨੂੰ ਤੂੰ ਅਚਾਨਕ ਮੈਨੂੰ ਇੰਨਾ ਜ਼ੋਰ ਨਾਲ ਕਿਉਂ ਫੜਿਆ ਸੀ? ਉਹ ਕਹਿਣ ਲੱਗਾ, ਮੈਡਮ, ਸ਼ਾਇਦ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ, ਮੈਂ ਸੁੱਤਾ ਸੀ। ਉਹਦਾ ਜਵਾਬ ਸੁਣ ਕੇ ਲੱਗਿਆ ਸ਼ਾਇਦ ਸਭ ਕੁਝ ਨੀਂਦ ਵਿੱਚ ਹੋਵੇਗਾ। ਮੈਂ ਉਹਦੀ ਗੱਲ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ। ਕੁਝ ਦੇਰ ਬਾਅਦ ਦੀਪਕ ਸਕੂਲ ਜਾਣ ਲਈ ਚਲਾ ਗਿਆ। ਦੁਪਹਿਰ ਨੂੰ ਜਦੋਂ ਘਰ ਆਇਆ ਤਾਂ ਰੋਜ਼ ਦੀ ਤਰ੍ਹਾਂ ਉਹ ਟਿਊਸ਼ਨ ਵਿੱਚ ਬੈਠ ਗਿਆ। ਮੈਂ ਹੁਣ ਉਹਦੀਆਂ ਐਕਸਟਰਾ ਕਲਾਸਾਂ ਨਹੀਂ ਲਾਉਂਦੀ ਸੀ। ਉਸ ਦਿਨ ਟਿਊਸ਼ਨ ਦੇ ਬਾਕੀ ਬੱਚਿਆਂ ਦੇ ਜਾਣ ਤੋਂ ਬਾਅਦ ਉਹ ਟਿਊਸ਼ਨ ਵਿੱਚ ਹੀ ਬੈਠਾ ਰਿਹਾ। ਮੈਂ ਉਹਨੂੰ ਬੋਰਡ 'ਤੇ ਸਵਾਲ ਕੱਢ ਕੇ ਦਿਖਾ ਰਹੀ ਸੀ, ਇਸ ਲਈ ਮੇਰੀ ਨਜ਼ਰ ਬੋਰਡ 'ਤੇ ਸੀ। ਅਚਾਨਕ ਮੈਂ ਪਿੱਛੇ ਮੁੜ ਕੇ ਦੇਖਿਆ
ਤਾਂ ਮੈਂ ਉਹਨੂੰ ਕਿਸੇ ਹੋਰ ਹੀ ਹਾਲਤ ਵਿੱਚ ਦੇਖਿਆ।
ਉਹਦੀ ਉਹ ਪੜ੍ਹਾਈ ਵੱਲ ਬਿਲਕੁਲ ਵੀ ਧਿਆਨ ਨਹੀਂ ਸੀ। ਉਹ ਆਪਣੀ ਗੋਦ ਵਿੱਚ ਬੈਗ ਰੱਖ ਕੇ ਬੈਠਾ ਸੀ, ਅਜੀਬ ਤਰੀਕੇ ਨਾਲ ਹਿੱਲਦਾ ਸੀ। ਮੈਂ ਉਹਨੂੰ ਆਵਾਜ਼ ਮਾਰੀ ਤਾਂ ਉਹ ਹੈਰਾਨ ਜਿਹਾ ਰਹਿ ਗਿਆ। ਦੀਪਕ ਆਪਣੀ ਗੋਦ ਵਿੱਚ ਬਹਿ ਕੇ ਕੁਝ ਇੱਦਾਂ ਕਰਦਾ ਸੀ ਕਿ ਮੇਰੀ ਆਵਾਜ਼ ਸੁਣਦਿਆਂ ਹੀ ਘਬਰਾ ਗਿਆ। ਉਹਨੂੰ ਦੇਖ ਕੇ ਮੇਰੇ ਦਿਮਾਗ ਵਿੱਚ ਪਤਾ ਨਹੀਂ ਕਿੱਦਾਂ ਦੇ ਖਿਆਲ ਆਉਣ ਲੱਗੇ ਸੀ। ਕੱਲ੍ਹ ਰਾਤ ਉਹਨੇ ਮੇਰੇ ਨਾਲ ਜੋ ਵਰਤਾਅ ਕੀਤਾ ਸੀ, ਉਹ ਵਾਕਿਆ ਨੀਂਦ ਵਿੱਚ ਸੀ ਜਾਂ ਫਿਰ ਉਹਨੇ ਜਾਣ ਕੇ ਇਹ ਸਭ ਕੁਝ ਕੀਤਾ ਸੀ। ਦੀਪਕ ਨੂੰ ਦੇਖ ਕੇ ਮੇਰੇ ਦਿਮਾਗ ਵਿੱਚ ਕੁਝ ਗੱਲਾਂ ਆਉਣ ਲੱਗ ਪਈਆਂ, ਪਰ ਮੈਂ ਧਿਆਨ ਨਹੀਂ ਦਿੱਤਾ। ਉਸ ਦਿਨ ਮੈਂ ਉਹਦੀ ਮਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦਾ ਫੋਨ ਬੰਦ ਸੀ। ਉਹ ਸੋਲਾਂ ਸਾਲ ਦੇ ਮੁੰਡੇ 'ਤੇ ਕੋਈ ਗਲਤ ਅਸਰ ਨਾ ਪੈ ਜਾਵੇ, ਇਸ ਲਈ ਮੈਂ ਉਹਦੇ ਮਾਂ-ਪਿਓ ਨੂੰ ਉਸ ਬਾਰੇ ਦੱਸਣਾ ਚਾਹੁੰਦੀ ਸੀ। ਦੀਪਕ ਨੂੰ ਆਪਣੇ ਘਰ ਵਿੱਚ ਰੱਖਣ ਦਾ ਫੈਸਲਾ ਮੇਰੇ ਲਈ ਬਹੁਤ ਵੱਡੀ ਗਲਤੀ ਸੀ। ਮੈਨੂੰ ਉਦੋਂ ਸਮਝ ਨਹੀਂ ਆਇਆ। ਉਸ ਰਾਤ ਦੀਪਕ ਮੇਰੇ ਕੋਲ ਸੁੱਤਾ ਤਾਂ ਸੀ, ਤਾਂ ਉਹਨੇ ਮੈਨੂੰ ਬੜੇ ਅਜੀਬ ਤਰੀਕੇ ਨਾਲ ਫੜਿਆ ਸੀ। ਉਹਨੇ ਮੈਨੂੰ ਇੱਦਾਂ ਫੜਿਆ ਜਿੱਦਾਂ ਕੋਈ ਸੋਲਾਂ ਸਾਲ ਦਾ ਮੁੰਡਾ ਨਾ ਹੋਵੇ ਤੇ ਕੋਈ ਵੱਡਾ ਹੋਵੇ, ਮੇਰੀ ਜਾਨ ਹੀ ਲੈ ਲਊਗਾ। ਉਸ ਰਾਤ ਵੀ ਮੈਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਛੱਡਦਾ ਹੀ ਨਹੀਂ ਸੀ। ਅਗਲੇ ਦਿਨ ਵੀ ਉਹਦਾ ਵਰਤਾਓ ਬਾਰੇ ਉਹਨੂੰ ਪੁੱਛਿਆ ਤਾਂ ਉਹ ਕਹਿਣ ਲੱਗਾ, ਮੈਡਮ, ਸ਼ਾਇਦ ਤੁਸੀਂ ਰਾਤ ਨੂੰ ਕੋਈ ਸੁਪਨਾ ਦੇਖਿਆ ਸੀ। ਸੋਲਾਂ ਸਾਲ ਦਾ ਮੁੰਡਾ ਤੇ ਮੈਂ ਇੱਕ ਪੈਂਤੀ ਸਾਲ ਦੀ ਔਰਤ ਨੂੰ ਝੂਠਾ ਸਾਬਤ ਕਰਦਾ ਸੀ। ਇੱਕ ਟਾਈਮ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਕੋਈ ਸੁਪਨਾ ਹੀ ਦੇਖਿਆ ਹੋਵੇਗਾ, ਪਰ ਦੁਪਹਿਰ ਵੇਲੇ ਐਕਸਟਰਾ ਕਲਾਸ ਦੇ ਵੇਲੇ ਜਦੋਂ ਮੈਂ ਦੀਪਕ ਨੂੰ ਉਹਦੀ ਗੋਦ ਵਿੱਚ ਬੈਗ ਰੱਖੇ ਹੋਏ ਦੇਖਿਆ ਤਾਂ ਮੈਨੂੰ ਸ਼ੱਕ ਹੋਇਆ। ਪਹਿਲਾਂ ਕਦੀ ਮੈਂ ਉਹਨੂੰ ਇਸ ਤਰ੍ਹਾਂ ਹਰਕਤ ਕਰਦੇ ਨਹੀਂ ਦੇਖਿਆ। ਉਸ ਵੇਲੇ ਵੀ ਉਹਦਾ ਧਿਆਨ ਪੜ੍ਹਾਈ ਵੱਲ ਨਹੀਂ ਸੀ। ਬੈਗ ਦੇ ਪਿੱਛੇ ਉਹ ਕੀ ਕਰ ਰਿਹਾ, ਇਹ ਦੇਖਣ ਲਈ ਮੈਂ ਸੋਚਿਆ। ਜਿੱਦਾਂ ਹੀ ਮੈਂ ਉਹਦੀ ਹਲਚਲ ਜਿਹੀ ਦੇਖੀ ਤਾਂ ਮੈਂ ਖਿੱਚ ਕੇ ਉਹਦਾ ਬੈਗ ਪਰੇ ਕੀਤਾ ਤਾਂ ਦੇਖਿਆ ਦੀਪਕ ਆਪਣੀਆਂ ਦੋਨੋਂ ਮੁੱਠੀਆਂ ਨੂੰ ਘੁੱਟ ਕੇ ਆਪਣੇ ਪੈਰਾਂ ਪੈਰ ਮਾਰ ਰਿਹਾ ਸੀ। ਉਹਦੀ ਨਜ਼ਰ ਵਿੱਚ ਕੁਝ ਹੋਰ ਸੀ। ਉਹਦੀਆਂ ਉਹ ਨਜ਼ਰਾਂ ਦੇਖ ਕੇ ਮੈਂ ਡਰ ਗਈ। ਉਸ ਵੇਲੇ ਉੱਪਰ ਵਾਲੀ ਮੰਜ਼ਿਲ ਤੋਂ ਨਵਾਂ ਕਿਰਾਏਦਾਰ ਹੇਠਾਂ ਆ ਗਿਆ। ਜਦੋਂ ਦਾ ਉਹ ਇੱਥੇ ਰਹਿਣ ਲਈ ਆਇਆ ਸੀ, ਮੇਰੇ ਨਾਲ ਉਹਦੀ ਕਾਫੀ ਦੋਸਤੀ ਹੋ ਗਈ ਸੀ। ਉਹ ਜੋ ਵੀ ਲਿਆਉਂਦਾ, ਮੈਨੂੰ ਦੇਣ ਆ ਜਾਂਦਾ ਸੀ। ਉਸ ਦਿਨ ਸਬਜ਼ੀ ਲੈ ਕੇ ਆਇਆ, ਸ਼ਾਇਦ ਉਹੀ ਦੇਣ ਲਈ ਆਇਆ ਸੀ। ਨਵੇਂ ਕਿਰਾਏਦਾਰ ਨੂੰ ਦੀਪਕ ਦਾ ਵਰਤਾਓ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਾ। ਉਹਨੇ ਮੈਨੂੰ ਦੀਪਕ ਬਾਰੇ ਪੁੱਛਿਆ ਤਾਂ ਮੈਂ ਉਹਨੂੰ ਦੀਪਕ ਤੋਂ ਚੋਰੀ ਦੱਸਿਆ ਕਿ ਉਹਦੇ ਮਾਂ-ਪਿਓ ਇਹਨੂੰ ਛੱਡ ਕੇ ਚਲੇ ਗਏ।
ਇਹ ਸੁਣ ਕੇ ਉਹਨੂੰ ਉਹਦੇ ਤੇ ਤਰਸ ਆ ਗਿਆ। ਦੀਪਕ ਨੂੰ ਕਿਹਾ ਕਿ ਤੂੰ ਆਪਣੀ ਮੈਡਮ ਨੂੰ ਪਰੇਸ਼ਾਨ ਕਰਨ ਦੀ ਬਜਾਏ ਅੱਜ ਤੋਂ ਮੇਰੇ ਨਾਲ ਕਮ ਮੇਰੇ ਕਮਰੇ ਵਿੱਚ ਰਹਿ। ਉਹਦੀ ਇਹ ਗੱਲ ਸੁਣ ਕੇ ਦੀਪਕ ਨੂੰ ਬਹੁਤ ਗੁੱਸਾ ਆਇਆ ਤੇ ਉਹ ਮੇਰੇ ਪਿੱਛੇ ਲੁੱਕ ਕੇ ਉਹਨੂੰ ਜਵਾਬ ਦੇਣ ਲੱਗਾ ਸੀ। ਕਹਿਣ ਲੱਗਾ, ਮੈਂ ਆਪਣੀ ਮੈਡਮ ਨੂੰ ਛੱਡ ਕੇ ਕਿਤੇ ਨਹੀਂ ਜਾਊਂਗਾ ਤੇ ਤੂੰ ਅੱਜ ਤੋਂ ਬਾਅਦ ਮੇਰੀ ਮੈਡਮ ਦੇ ਕੋਲ ਨਾ ਦਿਖੀਂ। ਅਚਾਨਕ ਹੀ ਦੀਪ ਨੂੰ ਕੀ ਹੋ ਗਿਆ ਸੀ ਪਤਾ ਨਹੀਂ, ਪਰ ਮੇਰੀ ਫਿਕਰ ਦਾ ਕਰਕੇ ਨਵੇਂ ਰਿਸ਼ ਕਿਰਾਏਦਾਰ ਵੀ ਦੀਪਕ ਨੂੰ ਗੁੱਸੇ ਨਾਲ ਬੋਲਦਾ ਸੀ। ਮੈਂ ਦੀਪਕ ਨੂੰ ਝਿੜਕ ਕੇ ਕਮਰੇ ਵਿੱਚ ਭੇਜ ਦਿੱਤਾ। ਮੇਰੇ ਲਈ ਲਿਆਂਦੀ ਹੋਈ ਸਬਜ਼ੀ ਦੇ ਕੇ ਕਿਰਾਏਦਾਰ ਆਪਣੀ ਉੱਪਰ ਵਾਲੀ ਮੰਜ਼ਿਲ ਤੇ ਚਲਾ ਗਿਆ। ਉਸ ਦਿਨ ਦੀਪਕ ਦਾ ਵਰਤਾਓ ਅਜੀਬ ਜਿਹਾ ਹੋਣ ਲੱਗਾ। ਰਾਤ ਨੂੰ ਸੌਂਦੇ ਵੇਲੇ ਉਹਦਾ ਮੈਨੂੰ ਕੁਝ ਇੱਦਾਂ ਬੜਬੜਾਉਣਾ ਮੈਨੂੰ ਸਮਝ ਨਹੀਂ ਆਉਂਦਾ ਸੀ। ਰੋਜ਼ ਮੈਂ ਸੁਪਨਾ ਦੇਖਾਂ, ਇੰਨੇ ਪਾਗਲ ਨਹੀਂ ਸੀ। ਸਭ ਮੇਰੇ ਨਾਲ ਅਜੀਬ ਜਿਹਾ ਹੋਣ ਲੱਗਿਆ। ਉਸ ਰਾਤ ਦੀਪਕ ਨੂੰ ਕਿਹਾ ਕਿ ਬਾਹਰ ਬਾਹਰ ਲੌਬੀ ਵਿੱਚ ਸੌਂ ਜਾ, ਪਰ ਉਹਨੇ ਮੇਰੀ ਗੱਲ ਨਹੀਂ ਮੰਨੀ, ਜਿਹਦੇ ਕਰਕੇ ਉਹ ਮੇਰੇ ਕਮਰੇ ਵਿੱਚ ਹੀ ਆਇਆ ਤੇ ਆਉਂਦਿਆਂ ਹੀ ਕਮਰੇ ਦੀ ਲਾਈਟ ਬੰਦ ਕਰ ਦਿੱਤੀ। ਕਮਰੇ ਵਿੱਚ ਹਨੇਰਾ ਸੀ, ਮੈਨੂੰ ਆਪਣੇ ਨਾਲ ਲੈ ਕੇ ਸੌਂ ਗਿਆ। ਅਚਾਨਕ ਅੱਧੀ ਰਾਤ ਨੂੰ ਦੀਪਕ ਦਾ ਉਹੀ ਵਰਤਾਓ ਸ਼ੁਰੂ ਹੋਇਆ। ਹੌਲੀ-ਹੌਲੀ ਮੇਰੇ ਸਰੀਰ ਤੇ ਹੱਥ ਫੇਰਨ ਲੱਗ ਗਿਆ। ਉਹਨੂੰ ਦੇਖ ਕੇ ਮੈਨੂੰ ਉਹਨੇ ਇੱਕਦਮ ਮੈਨੂੰ ਘੁੱਟ ਕੇ ਫੜ ਲਿਆ, ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਮੈਂ ਚੀਕਾਂ ਮਾਰਦੀ ਸੀ। ਹਾਲ ਵਿੱਚ ਮੇਰੀ ਆਵਾਜ਼ ਦਾ ਇੰਤਜ਼ਾਰ ਕਰ ਰਿਹਾ ਸੀ ਨਵਾਂ ਕਿਰਾਏਦਾਰ ਭੱਜ ਕੇ ਕਮਰੇ ਵਿੱਚ ਆਇਆ ਤੇ ਮੈਂ ਫੋਨ ਕਰਕੇ ਨਵੇਂ ਕਿਰਾਏਦਾਰ ਹਰਮੇਸ਼ ਨੂੰ ਦੀਪਕ ਦਾ ਵਰਤਾਓ ਬਾਰੇ ਦੱਸਿਆ ਸੀ ਤਾਂ ਉਹਨੇ ਮੈਨੂੰ ਮਦਦ ਲਈ ਬੁਲਾਇਆ ਸੀ। ਕਮਰੇ ਵਿੱਚ ਆਉਂਦਿਆਂ ਹੀ ਹਰਮੇਸ਼ ਨੇ ਲਾਈਟ ਜਗਾਈ। ਲਾਈਟ ਜਗਾਉਂਦੇ ਮੇਰੀ ਨਜ਼ਰ ਦੀਪਕ ਤੇ ਗਈ। ਦੀਪਕ ਨੂੰ ਦੇਖਿਆ ਤਾਂ ਉਹ ਡਰ ਗਿਆ ਸੀ। ਉਹਦੇ ਚਿਹਰੇ ਦੇ ਭਾਵ ਦੇਖ ਕੇ ਮੈਂ ਵੀ ਡਰ ਗਈ ਸੀ। ਹਰਮੇਸ਼ ਨੇ ਦੀਪਕ ਤੋਂ ਮੇਰੀ ਜਾਨ ਬਚਾਈ ਸੀ। ਮੈਂ ਉਹਦੇ ਤੋਂ ਦੂਰ ਹੋਈ ਤਾਂ ਉਹ ਇਕੱਲਾ ਹੀ ਬੈੱਡ ਤੇ ਪਿਆ ਸੀ। ਦੀਪਕ ਦੀ ਹਾਲਤ ਕੁਝ ਅਲੱਗ ਹੀ ਸੀ। ਉਹਦੇ ਹੱਥ ਪੈਰ ਆਕੜੇ ਹੋਏ ਸੀ, ਅੱਖਾਂ ਵੀ ਬੰਦ ਸੀ। ਉਹ ਇੱਕ ਪਾਸੇ ਦੇਖਦਾ ਹੋਇਆ ਕੰਬਦਾ ਸੀ। ਉਹਨੂੰ ਕੀ ਹੋ ਗਿਆ, ਮੈਨੂੰ ਸਮਝ ਨਹੀਂ ਆਈ। ਜਦੋਂ ਹਰਮੇਸ਼ ਦੀ ਮਦਦ ਨਾਲ ਮੈਂ ਉਹਨੂੰ ਹਸਪਤਾਲ ਲੈ ਕੇ ਗਈ ਤਾਂ ਉਹਦਾ ਚੈੱਕਅਪ ਹੋਇਆ ਤਾਂ ਪਤਾ ਲੱਗਿਆ ਕਿ ਉਹਨੂੰ ਮਿਰਗੀ ਦੇ ਦੌਰੇ ਪੈਂਦੇ ਆ। ਉਹਦੀ ਬਿਮਾਰੀ ਦਾ ਸਹੀ ਇਲਾਜ ਹੋਣ ਦੇ ਕਾਰਨ ਉਹਦੇ ਦੌਰੇ ਵੱਧਦੇ ਜਾਂਦੇ ਸੀ ਤੇ ਹਰ ਰਾਤ ਦੀਪਕ ਜਾਣਬੁੱਝ ਕੇ ਅਜੀਬ ਹਰਕਤ ਨਾਲ ਮੈਨੂੰ ਫੜ ਲੈਂਦਾ ਸੀ। ਪਿਛਲੇ ਦੋ ਦਿਨਾਂ ਤੋਂ ਮੇਰੇ ਕੋਲ ਸੁੱਤਾ ਸੀ। ਮੈਨੂੰ ਸਮਝ ਹੀ ਨਹੀਂ ਆਇਆ ਸੀ ਕਿ ਉਹਨੂੰ ਦੌਰੇ ਪੈਂਦੇ ਆ। ਡਾਕਟਰ ਨੇ ਦੱਸਿਆ ਕਿ ਜੇ ਅੱਜ ਅਸੀਂ ਉਹਨੂੰ ਹਸਪਤਾਲ ਨਾ ਲੈ ਕੇ ਜਾਂਦੇ ਤਾਂ ਉਹਦੀ ਜਾਨ ਚਲੀ ਜਾਣੀ ਸੀ। ਡਾਕਟਰ ਦੀ ਗੱਲ ਸੁਣ ਕੇ ਮੈਂ ਡਰ ਗਈ। ਪਿਛਲੇ ਦੋ ਦਿਨਾਂ ਤੋਂ ਦੀਪਕ ਕਿਤੇ ਨਾ ਕਿਤੇ ਮੇਰੇ ਪਰਿਵਾਰ ਦਾ ਹਿੱਸਾ ਜਿਹਾ ਬਣ ਗਿਆ ਸੀ। ਦੋ ਦਿਨਾਂ ਬਾਅਦ ਦੀਪਕ ਨੂੰ ਹਸਪਤਾਲ ਤੋਂ ਛੁੱਟੀ ਮਿਲੀ ਸੀ। ਘਰ ਪਹੁੰਚਣ ਤੇ ਦੀਪਕ ਨੇ ਮੇਰੇ ਹੱਥ ਪੈਰ ਫੜ ਕੇ ਰੋਣ ਲੱਗ ਪਿਆ।
ਮੈਂ ਉਹਨੂੰ ਕਿਹਾ ਕਿ ਮੈਂ ਤੇਰੇ ਮਾਂ-ਪਿਓ ਨੂੰ ਫੋਨ ਕੀਤਾ ਸੀ, ਪਰ ਉਹਨਾਂ ਨੇ ਫੋਨ ਨਹੀਂ ਚੁੱਕਿਆ। ਤੂੰ ਇੱਦਾਂ ਦਾ ਕੀ ਪਾਪ ਕੀਤਾ ਸੀ ਜੋ ਤੇਰੇ ਮਾਂ-ਪਿਓ ਤੈਨੂੰ ਛੱਡ ਕੇ ਚਲੇ ਗਏ? ਉਹ ਮੈਨੂੰ ਕਹਿਣ ਲੱਗਾ ਕਿ ਮੈਡਮ ਜੀ, ਮੈਨੂੰ ਪਤਾ ਮੇਰੇ ਮਾਂ-ਪਿਓ ਇਸ ਸ਼ਹਿਰ ਤੋਂ ਦੂਸਰੇ ਸ਼ਹਿਰ ਚਲੇ ਗਏ ਆ। ਜਦੋਂ ਮੇਰੀ ਮਾਂ ਨੇ ਮੈਨੂੰ ਕੁੱਟ ਮਾਰ ਕੇ ਘਰੋਂ ਕੱਢਿਆ ਸੀ ਤੇ ਉਹ ਕਹਿੰਦੀ ਸੀ ਕਿ ਮੈਂ ਇਸ ਸ਼ਹਿਰ ਤੋਂ ਚਲੀ ਜਾਊਂਗੀ। ਅਸਲ ਵਿੱਚ ਜੋ ਔਰਤ ਮੈਨੂੰ ਤੁਹਾਡੇ ਕੋਲ ਟਿਊਸ਼ਨ ਲਈ ਛੱਡ ਕੇ ਗਈ ਸੀ, ਉਹ ਮੇਰੀ ਅਸਲੀ ਮਾਂ ਨਹੀਂ ਸੀ। ਉਸ ਜੋੜੇ ਨੇ ਮੈਨੂੰ ਅਨਾਥ ਆਸ਼ਰਮ ਵਿੱਚੋਂ ਲਿਆ ਸੀ। ਜਦੋਂ ਉਹਨਾਂ ਨੇ ਮੈਨੂੰ ਗੋਦ ਲਿਆ ਸੀ, ਉਦੋਂ ਮੈਂ ਛੇ ਸਾਲ ਦਾ ਸੀ। ਉਹਨਾਂ ਦੇ ਵਿਆਹ ਨੂੰ ਸੱਤ ਸਾਲ ਹੋ ਗਏ ਸੀ ਤੇ ਕੋਈ ਬੱਚਾ ਨਹੀਂ ਸੀ, ਇਸ ਲਈ ਉਸ ਜੋੜੇ ਨੇ ਮੈਨੂੰ ਗੋਦ ਲਿਆ। ਪਰ ਕੁਝ ਸਾਲ ਬਾਅਦ ਹੀ ਉਹਨਾਂ ਦੇ ਆਪਣੇ ਔਲਾਦ ਹੋਈ ਤਾਂ ਉਹਨਾਂ ਦਾ ਆਪਣਾ ਬੱਚਾ ਹੋਇਆ। ਮੇਰੀ ਉਹਨਾਂ ਦਾ ਉਹਨਾਂ ਦਾ ਮੇਰੇ ਤੋਂ ਮਨ ਉੱਠ ਗਿਆ। ਉਹਨੂੰ ਮੈਂ ਘਰ ਨਹੀਂ ਚਾਹੀਦਾ ਸੀ। ਉਹ ਹਮੇਸ਼ਾ ਕਹਿੰਦੀ ਸੀ ਕਿ ਕਿਤੇ ਚਲਾ ਜਾ। ਹੁਣ ਤੱਕ ਮੈਨੂੰ ਪਿਆਰ ਨਾਲ ਗੱਲ ਕਰਨ ਵਾਲਾ ਕੋਈ ਨਹੀਂ ਮਿਲਿਆ ਸੀ। ਜਦੋਂ ਮੈਂ ਤੁਹਾਡੇ ਕੋਲ ਟਿਊਸ਼ਨ ਲਈ ਆਇਆ, ਤੁਹਾਡਾ ਸੁਭਾਅ ਮੇਰੇ ਨਾਲ ਰਲ ਗਿਆ ਸੀ। ਤੁਸੀਂ ਮੈਨੂੰ ਸਮਝਾਇਆ ਸੀ, ਤੂੰ ਮੇਰੀ ਮਾਂ ਤੋਂ ਜ਼ਿਆਦਾ ਮੈਨੂੰ ਪਿਆਰ ਕਰਦੀ ਸੀ। ਮੇਰੀ ਮਾਂ ਨੇ ਕੁੱਟ ਮਾਰ ਕੇ ਮੈਨੂੰ ਘਰੋਂ ਕੱਢਿਆ ਤਾਂ ਮੇਰੇ ਸਾਹਮਣੇ ਸਭ ਤੋਂ ਪਹਿਲਾਂ ਤੁਸੀਂ ਆਏ ਸੀ। ਮੈਂ ਤੁਹਾਡੇ ਦਰਵਾਜ਼ੇ ਤੇ ਹੀ ਆ ਗਿਆ। ਉਦੋਂ ਤੋਂ ਅੱਜ ਤੱਕ ਤੁਸੀਂ ਬਿਨਾਂ ਕੁਝ ਕਹੇ ਮੈਨੂੰ ਪਿਆਰ ਨਾਲ ਆਪਣੇ ਘਰ ਰੱਖਿਆ। ਦੀਪਕ ਦੀ ਸੱਚਾਈ ਸੁਣ ਕੇ ਹਰਮੇਸ਼ ਦੀਆਂ ਅੱਖਾਂ 'ਚ ਹੀ ਹੰਝੂ ਆ ਗਏ। ਹਰਮੇਸ਼ ਨੇ ਕਿਹਾ ਕਿ ਦੀਪਕ, ਜੇ ਤੈਨੂੰ ਕੋਈ ਪ੍ਰੋਬਲਮ ਨਾ ਹੋਵੇ ਤਾਂ ਮੈਂ ਤੈਨੂੰ ਗੋਦ ਲੈਣਾ ਚਾਹੁੰਦਾ। ਨਵੇਂ ਕਿਰਾਏਦਾਰ ਹਰਮੇਸ਼ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਹਰਮੇਸ਼ ਤੇ ਅਸੀਂ ਉਮਰ ਦੇ ਇੱਕੋ ਜਿਹੇ ਸੀ। ਹਰਮੇਸ਼ ਨੇ ਕਿਹਾ ਕਿ ਕੁਝ ਸਾਲ ਪਹਿਲਾਂ ਮੇਰਾ ਵਿਆਹ ਹੋਣਾ ਸੀ, ਪਰ ਵਿਆਹ ਤੋਂ ਪਹਿਲਾਂ ਉਸ ਕੁੜੀ ਨੇ ਮੈਨੂੰ ਕੁਝ ਮੈਡੀਕਲ ਟੈਸਟ ਕਰਾਉਣ ਲਈ ਕਿਹਾ। ਉਹਨਾਂ ਟੈਸਟਾਂ ਵਿੱਚ ਪਤਾ ਲੱਗਿਆ ਕਿ ਮੈਂ ਪਿਓ ਨਹੀਂ ਬਣ ਸਕਦਾ। ਹੌਲੀ-ਹੌਲੀ ਇਹ ਗੱਲ ਸਾਡੇ ਪੂਰੇ ਘਰ ਵਿੱਚ ਫੈਲ ਗਈ ਸੀ। ਇਸੇ ਕਰਕੇ ਮੇਰਾ ਵਿਆਹ ਨਹੀਂ ਹੋਇਆ, ਇਸ ਲਈ ਅੱਜ ਤੱਕ ਮੈਂ ਕੁਆਰਾ ਹਾਂ। ਮੇਰੀ ਉਮਰ ਵੀ ਅਠੱਤੀ ਸਾਲ ਦੀ ਹੋ ਗਈ ਸੀ, ਪਰ ਮੈਂ ਵਿਆਹ ਨਹੀਂ ਕਰਵਾਇਆ। ਮੈਂ ਵੀ ਆਪਣੀ ਪ੍ਰੋਬਲਮ ਨੂੰ ਸਮਝਿਆ ਕਿੱਦਾਂ ਮੈਂ ਪੈਂਤੀ ਸਾਲ ਦੀ ਉਮਰ ਵਿੱਚ ਵਿਆਹ ਤੋਂ ਬਿਨਾਂ ਰਹਿੰਦੀ ਸੀ। ਤਿੰਨੇ ਕਿਤੇ ਨਾ ਕਿਤੇ ਪਿਆਰ ਲਈ ਤਰਸ ਰਹੇ ਸੀ। ਰੱਬ ਨੇ ਸਾਨੂੰ ਤਿੰਨਾਂ ਅਨਾਥਾਂ ਨੂੰ ਅਣਜਾਣ ਵਿੱਚ ਮੁਲਾਕਾਤ ਕਰਵਾਈ ਸੀ। ਅਠੱਤੀ ਸਾਲ ਦੀ ਉਮਰ ਵਿੱਚ ਹਰਮੇਸ਼ ਵਰਗਾ ਇਨਸਾਨ ਮਿਲਣਾ ਕੋਈ ਛੋਟੀ ਗੱਲ ਨਹੀਂ ਸੀ। ਹਰਮੇਸ਼ ਬਹੁਤ ਚੰਗਾ ਇਨਸਾਨ ਸੀ। ਮੇਰੀ ਮਾਂ ਬਣਨ ਦੀ ਉਮਰ ਵੀ ਨਿਕਲ ਗਈ ਸੀ, ਇਸ ਲਈ ਮੈਂ ਵੀ ਬਿਨਾਂ ਸੋਚੇ ਵਿਚਾਰੇ ਹਰਮੇਸ਼ ਨਾਲ ਵਿਆਹ ਕਰਾਉਣ ਬਾਰੇ ਸੋਚਿਆ ਤੇ ਕਾਨੂੰਨੀ ਤੌਰ ਤੇ ਦੀਪਕ ਨੂੰ ਗੋਦ ਲਿਆ ਸੀ। ਉਸ ਦਿਨ ਤੋਂ ਬਾਅਦ ਅਸੀਂ ਤਿੰਨਾਂ ਨੂੰ ਇੱਕ ਪਰਿਵਾਰ ਮਿਲ ਗਿਆ। ਰੱਬ ਕਿਸ ਰਸਤੇ ਤੇ ਕਿਹਨੂੰ ਸਾਡੇ ਨਾਲ ਜੋੜ ਦੇਊਗਾ, ਇਹ ਕਹਿਣਾ ਔਖਾ ਹੈ। ਮੇਰੇ ਆਪਣਿਆਂ ਨੇ ਮੈਨੂੰ ਇਕੱਲਾ ਛੱਡ ਦਿੱਤਾ ਸੀ, ਪਰ ਹਰਮੇਸ਼ ਵਰਗੇ ਬੰਦੇ ਨੇ ਮੈਨੂੰ ਵਿਆਹ ਕਰਵਾ ਕੇ ਇੱਕ ਨਵੀਂ ਜ਼ਿੰਦਗੀ ਦਿੱਤੀ ਸੀ। ਦੀਪਕ ਨੇ ਮੈਨੂੰ ਬੱਚੇ ਦਾ ਅਹਿਸਾਸ ਦਿਵਾਇਆ ਸੀ। ਸਾਡੀ ਜ਼ਿੰਦਗੀ ਹੁਣ ਵਧੀਆ ਲੰਘਣ ਲੱਗ ਪਈ ਸੀ।
ਹਾਂਜੀ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਤੇ ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਨੂੰ ਕਰੋ ਆਲ ਤੇ ਪ੍ਰੈਸ, ਤਾਂ ਕਿ ਹਰੇਕ ਕਹਾਣੀ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਹਾਂਜੀ, ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਰਾਹੀਂ।